ਹਰ
ਫਾਰਮੂਲਾ ਇੱਥੇ ਫੇਲ ਹੋਇਆ ਪਿਆ ਏ, ਸਿਸਟਮ ਵੀ ਸਾਡਾ ਫੋਰ ਸੇਲ ਹੋਇਆ ਪਿਆ ਏ। ਹੋਣਾ ਸੀ ਸਕੂਲ ਜਿਹੜਾ ਜੇਲ੍ਹ ਹੋਇਆ ਪਿਆ ਏ, ਸਿਸਟਮ ਹੀ ਸਾਰਾ ਡੀਰੇਲ ਹੋਇਆ ਪਿਆ ਏ।
ਸਰ ਦਾ ਨੇਚਰ ਬਹੁਤ ਵਧੀਆ ਹੈ। ਜਦੋਂ ਸੈੱਟ 'ਤੇ ਸੀ, ਬਹੁਤ ਵਧੀਆ ਨੇਚਰ ਹੈ, ਮਤਲਬ ਕਿ ਨਿਆਣਿਆਂ 'ਚ ਸਰ ਨਿਆਣੇ ਆ ਅਤੇ ਬੁੜਿਆਂ 'ਚ ਸਰ ਬੁੜੇ ਆ।
ਉਹ ਇੰਨੇ ਉੱਚੇ ਪੱਧਰ 'ਤੇ ਹੋ ਕੇ ਵੀ ਇੰਨੇ ਨੀਵੇਂ ਰਹਿੰਦੇ ਨੇ ਸਰ, ਬਹੁਤ ਸੋਹਣੇ।
ਹੋਣੇ ਥਾਂ ਥਾਂ ਤੇ ਫੇਲ ਹੋ ਧੱਕੇ ਨਾਲ ਫਸ ਗਏ। ਜ਼ਿੰਦਗੀ ਬਣਾਉਣ ਜਿੱਥੇ ਆਏ ਸੀ, ਉੱਥੇ ਖੁਦ ਹੀ ਗਵਾਚ ਗਏ। ਜ਼ਿੰਦਗੀ ਬਣਾਉਣ ਜਿੱਥੇ ਆਏ ਸੀ, ਉੱਥੇ ਖੁਦ ਹੀ ਗਵਾਚ ਗਏ।
ਫਿਲਮ Hoshiar Singh ਦਾ ਚੰਡੀਗੜ੍ਹ ਦੇ ਵਿੱਚ ਪ੍ਰੀਮੀਅਰ ਸੀ ਔਰ ਇਸ ਫਿਲਮ ਦੇ ਵਿੱਚ ਜਿਨ੍ਹਾਂ ਬੱਚਿਆਂ ਨੇ ਕੰਮ ਕੀਤਾ, ਉਹ ਬੱਚੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਮੁਬਾਰਕਾਂ, ਇੱਕ ਬਹੁਤ ਸੋਹਣਾ ਵਿਸ਼ਾ ਤੁਸੀਂ ਲੈ ਕੇ ਆਏ ਹੋ। ਕੀ ਨਾਮ ਹੈ ਆਪਣਾ? ਸਭ ਤੋਂ ਪਹਿਲਾਂ ਨਾਮ ਦੱਸੋ।
ਇਸ਼ਾਂਤ ਸ਼ਰਮਾ।
ਜਪਲੀਨ ਕੌਰ।
ਡਿੰਪਲਪ੍ਰੀਤ।
ਅਮਾਨਤ ਮਾਨ।
ਅੱਛਾ, ਜਦੋਂ ਤੁਹਾਨੂੰ ਪਤਾ ਲੱਗਾ ਕਿ ਅਸੀਂ ਫਿਲਮ ਵਾਸਤੇ ਸਿਲੈਕਟ ਹੋਏ ਹਾਂ, Satinder Sartaaj ਦੇ ਨਾਲ ਅਸੀਂ ਕੰਮ ਕਰਨਾ, ਕਿਵੇਂ ਲੱਗਾ ਇਹ?
ਸੁਪਨਾ ਲੱਗਿਆ, ਸੁਪਨਾ।
ਸੁਪਨਾ। ਹਾਂਜੀ।
ਸੁਪਨਾ ਪੂਰਾ ਹੋ ਗਿਆ?
ਹਾਂਜੀ, ਹੋ ਹੀ ਗਿਆ।
ਅੱਛਾ, ਆਪਣਾ ਆਪਣਾ ਐਕਸਪੀਰੀਅੰਸ ਦੱਸੋ ਸਾਰੇ ਜਣੇ, ਸਭ ਤੋਂ ਪਹਿਲਾਂ ਤੁਸੀਂ ਦੱਸੋ।
ਸਰ ਦਾ ਨੇਚਰ ਬਹੁਤ ਵਧੀਆ ਹੈ। ਜਦੋਂ ਸੈੱਟ 'ਤੇ ਸੀ, ਬਹੁਤ ਵਧੀਆ ਨੇਚਰ ਹੈ, ਮਤਲਬ ਕਿ ਨਿਆਣਿਆਂ 'ਚ ਸਰ ਨਿਆਣੇ ਆ ਅਤੇ ਬੁੜਿਆਂ 'ਚ ਸਰ ਬੁੜੇ ਆ।
ਅੱਛਾ,
ਹਾਂਜੀ।
ਜਿੱਦਾਂ ਆਪਾਂ ਛੋਟੇ ਹੁੰਦੇ ਤੋਂ ਮੈਂ ਸਰਤਾਜ ਸਰ ਨੂੰ ਦੇਖਦੀ ਹੁੰਦੀ ਸੀ, ਮੈਂ ਕਹਿੰਦੀ ਹੁੰਦੀ ਸੀ ਜਦੋਂ ਇਸ ਤੋਂ ਵੀ ਛੋਟੀ ਸੀ, ਮੈਂ ਕਹਿੰਦੀ ਸਰਤਾਜ ਜੀ ਨਾਲ ਕੰਮ ਕਰਨਾ ਹੈ ਕਦੀ, ਸਰਤਾਜ ਜੀ ਦੀ ਮੂਵੀ 'ਚ ਆਉਣਾ ਹੈ, ਗਾਣੇ 'ਚ ਆਉਣਾ ਹੈ, ਅਤੇ ਕਦੇ ਸੋਚਿਆ ਨਹੀਂ ਸੀ ਸਾਰੇ ਬੋਲ ਸੱਚ ਹੋਣਗੇ, ਉਹ ਵੀ ਇੰਨੇ ਸੋਹਣੇ ਤਰੀਕੇ ਨਾਲ ਸੱਚ ਹੋਣਗੇ।
ਹੁਣ ਵੀ ਛੋਟੇ ਹੀ ਹੋ?
ਅਤੇ ਸੈੱਟ ਤੋਂ ਬਹੁਤ ਕੁਝ ਸਿੱਖਿਆ, ਮਤਲਬ ਉਹ ਇੰਨੇ ਉੱਚੇ ਪੱਧਰ 'ਤੇ ਹੋ ਕੇ ਵੀ ਇੰਨੇ ਨੀਵੇਂ ਰਹਿੰਦੇ ਨੇ ਸਰ, ਬਹੁਤ ਸੋਹਣੇ।
ਵਾਕਿਆ ਤੁਹਾਡੇ 'ਤੇ ਅਸਰ ਲੱਗਦਾ ਸਰਤਾਜ ਜੀ ਦਾ।
Thank you, thank you ਜੀ।
ਸਰਤਾਜ ਸਰ ਵਿੱਚ ਕੋਈ ਵੀ ਐਟੀਟਿਊਡ ਨਹੀਂ, 82 ਪਲੱਸ ਐਕਟਰ ਸੀ ਇਸ ਫਿਲਮ ਵਿੱਚ, ਕਿਸੇ ਦਾ ਵੀ ਇੰਨਾ ਮਤਲਬ ਐਟੀਟਿਊਡ ਦਾ 82 ਪਲੱਸ।
86 ਪਲੱਸ।
ਮਤਲਬ ਕਿਸੇ ਦਾ ਵੀ ਇੰਨਾ ਐਟੀਟਿਊਡ ਵਾਲਾ ਉਹ ਨਹੀਂ ਸੀ, ਮਤਲਬ ਸਾਰੇ ਵਧੀਆ ਸੀ, ਸਾਰਿਆਂ ਦਾ ਨੇਚਰ ਇੰਨਾ ਵਧੀਆ ਸੀ ਕਿ ਬਹੁਤ ਵਧੀਆ।
ਜੀ ਭੈਣੇ, ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਸੈੱਟ 'ਤੇ ਜਿੰਨੇ ਵੀ ਆਰਟਿਸਟ ਸੀਗੇ, ਐਕਟਰ ਸੀਗੇ, ਬਹੁਤ ਵਧੀਆ ਨੇਚਰ ਸੀਗਾ, ਸਾਰੇ ਬੱਚਿਆਂ ਨਾਲ ਵਧੀਆ ਘੁਲ ਮਿਲ ਕੇ ਰਹੇ, ਇੱਦਾਂ ਨਹੀਂ ਫੀਲ ਕਰਾਇਆ ਵੀ ਹਾਂ ਕੋਈ ਜੂਨੀਅਰ ਆਰਟਿਸਟ ਵੀ ਹੁੰਦੇ ਨੇ, ਉਹਨਾਂ ਨਾਲ ਵੀ ਬਹੁਤ ਵਧੀਆ ਸਾਰੀ ਟੀਮ ਨੇ ਕੀਤਾ ਗਾ, ਇੱਦਾਂ ਨਹੀਂ ਫੀਲ ਕਰਾਇਆ ਵੀ ਹਾਂ ਉਹ ਜੂਨੀਅਰ ਆਰਟਿਸਟ ਨੇ, ਸਾਰਿਆਂ ਨਾਲ ਬਹੁਤ ਵਧੀਆ। ਸਰਤਾਜ ਸਰ ਤਾਂ ਬੱਚਿਆਂ 'ਚ ਬੱਚੇ ਬਣੇ ਰਹੇ ਸੀਗੇ। ਸਿੰਮੀ ਮੈਮ
ਅੱਛਾ, ਮੈਂ ਥੋੜ੍ਹਾ ਰੋਕਣਾ ਚਾਹੂੰਗਾ। ਇੱਕ ਸਕੂਲ ਨੂੰ ਦਿਖਾਇਆ ਗਿਆ ਫਿਲਮ ਦੇ ਵਿੱਚ ਨਾ, ਐਜੂਕੇਸ਼ਨ ਸਿਸਟਮ ਉੱਪਰ ਫਿਲਮ ਹੈ। ਸੋ ਸਭ ਤੋਂ ਪਹਿਲਾਂ ਦੱਸੋ ਤੁਸੀਂ ਕਿਹੜੀ ਕਲਾਸ ਦੇ ਵਿੱਚ ਹੋ?
ਮੈਂ 9th।
10th, 5th।
Graduation theatre student.
ਅੱਛਾ, ਹੁਣ ਜਦੋਂ ਤੁਸੀਂ ਸਕੂਲ ਜਾਂਦੇ ਹੋ ਜਾਂ ਸਕੂਲ ਪੜ੍ਹਦੇ ਹੋ, ਫਰਕ ਕੀ ਲੱਗਾ ਕਿ ਯਾਰ ਕਿੱਦਾਂ ਪੜ੍ਹਨਾ ਚਾਹੀਦਾ?
ਸਾਨੂੰ ਸਟ੍ਰੈਸ ਨਹੀਂ ਲੈਣਾ ਚਾਹੀਦਾ, ਮਤਲਬ ਕਿ ਐਂ ਪੜ੍ਹਾਈ ਬੋਰ ਨਹੀਂ ਲੈਣੀ ਚਾਹੀਦੀ, ਇੰਟਰਸਟਿੰਗ ਬਣਾਉਣੀ ਚਾਹੀਦੀ ਹੈ ਪੜ੍ਹਾਈ। ਜਿਵੇਂ ਸਰਤਾਜ ਸਰ ਨੇ ਮੂਵੀ 'ਚ ਦਿਖਾਇਆ ਕਿ ਆਪਾਂ ਜਿੰਨੀ ਕੁ ਵੀ ਇੰਟਰਸਟਿੰਗ ਆਪਾਂ ਮਤਲਬ ਕਿ ਰੀਅਲ ਲਾਈਫ 'ਚ ਕਰਾਂਗੇ, ਨਹੀਂ ਉਹ ਆਦਤ ਹੋ ਗਈ।
ਸਾਡੇ Hoshiar Sir ਨੇ ਫਿਲਮ 'ਚ ਵੀ ਕਿਹਾ, ਜਿੱਦਾਂ ਉਹ ਬੱਚਾ ਪਹਿਲੇ ਫਿਜ਼ਿਕਸ ਕਹਿੰਦਾ ਹੁੰਦਾ ਮੈਂ ਪੜ੍ਹਨੀ ਨਹੀਂ ਹੈ, ਪਰ ਜਦੋਂ ਸਰਤਾਜ ਸਰ ਗੇਮ ਦਾ ਨਾਂ ਲੈਂਦੇ ਫਟਾਫਟ ਚੱਕ ਕੇ ਕਿਤਾਬ ਲੈ ਆਉਂਦਾ। ਅਤੇ ਉੱਦਾਂ ਹੀ ਸਾਨੂੰ ਵੀ ਹਰ ਸਬਜੈਕਟ ਨੂੰ ਇੰਟਰਸਟਿੰਗ ਬਣਾ ਕੇ ਪੜ੍ਹਨਾ ਚਾਹੀਦਾ ਵੀ ਮਨ ਕਰੇ ਪੜ੍ਹਨ ਦਾ।
ਅੱਛਾ ਨਾ, ਇੱਕ ਸਵਾਲ ਹੋਰ ਹੈ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਦੋਂ ਕੋਈ ਬੱਚਾ ਜੰਮਦਾ ਨਾ ਤਾਂ ਪਰਿਵਾਰ ਸੁਪਨਾ ਲੈਂਦਾ ਕਿ ਮੈਂ ਡਾਕਟਰ ਬਣਾਉਣਾ ਆਪਣੇ ਬੱਚੇ ਨੂੰ ਜਾਂ ਟੀਚਰ ਬਣਾਉਣਾ। ਸੋ ਮੈਨੂੰ ਲੱਗਦਾ ਤੁਹਾਡੇ ਘਰ ਦੇ ਸੋਚ ਬਦਲ ਗਈ ਹੋਏਗੀ, ਜਾਂ ਪਹਿਲਾਂ ਇੱਦਾਂ ਸੀਗੀ ਵੀ ਤੁਹਾਡੀ ਮਰਜ਼ੀ ਹੈ ਜਿੱਦਾਂ ਜੋ ਤੁਸੀਂ ਬਣਨਾ ਚਾਹੋ?
ਇਹੀ ਸੀਗੀ।
ਪਹਿਲਾਂ ਤਾਂ ਇੱਦਾਂ ਸੀ ਕਿ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਜੋ ਬਣਨਾ ਚਾਹੁੰਦੇ ਹੋ ਉਹ ਬਣੋ, ਪਰ ਆਪਣੇ ਮਕਸਦ 'ਤੇ ਬਣੋ।
ਕੀ ਬਣਨਾ ਚਾਹੁੰਦੇ ਹੋ?
ਮੈਂ ਤਾਂ ਜੇ ਅਸੀਂ ਪੰਜਵੀਂ 'ਚ ਜਦੋਂ 10ਵੀਂ 'ਚ ਹੋ ਗਏ ਤਾਂ ਜਾ ਕੇ ਸੋਚਾਂਗੇ ਕਿਆ ਬਣਨਾ।
ਨਹੀਂ, ਫਿਰ ਵੀ ਕੋਈ ਸੁਪਨਾ ਨਹੀਂ ਲਿਆ ਕੁਝ ਵੀ, ਕੁਝ ਬਣਨਾ?
ਸਿੰਗਰ ਬਣ ਜਾਵਾਂਗੇ ਜਾਂ ਐਕਟਰ ਬਣ ਜਾਵਾਂਗੇ।
ਅਸੀਂ ਦੇਖਿਆ ਜੀ, ਐਕਚੁਅਲੀ ਮੈਂ ਇਸ ਲਾਈਨ 'ਚ ਆਉਣ ਲਈ ਆਪਦੇ ਡੈਡੀ ਦੀਆਂ, ਮਤਲਬ ਕਿਉਂਕਿ ਫੈਮਿਲੀ ਤੁਹਾਨੂੰ ਪਤਾ ਫੈਮਿਲੀ ਅਲਾਓ ਨਹੀਂ ਕਰਦੇ ਹੈ ਨਾ।
ਥੋੜ੍ਹਾ ਉੱਚੀ ਬੋਲੋ।
ਐਕਚੁਅਲੀ ਇਸ ਲਾਈਨ 'ਚ ਆਉਣ ਲਈ ਮੈਂ ਆਪਦੇ ਫੈਮਿਲੀ ਦੀਆਂ 9 ਸਾਲ ਮਿੰਨਤਾਂ ਕਰੀਆਂ। 9 ਸਾਲ ਕਹਿਣਾ ਸੌਖਾ ਆ, because 9 ਸਾਲ ਕਿੱਦਾਂ ਗਏ ਮੈਨੂੰ ਪਤਾ ਆ। ਪਰ ਫਿਰ ਵੀ ਮੇਰੀ family the thank you so ਮੱਚ ਮੈਨੂੰ ਇੱਥੇ ਲਈ ਆਉਣ ਤਾ। ਅਤੇ ਮੈਂ ਸਭ ਤੋਂ ਲੱਕੀ ਹਾਂ ਵੀ ਮੈਂ Hoshiar Singh 'ਚ ਕੰਮ ਕੀਤਾ।
ਹਾਂਜੀ,
ਸਭ ਤੋਂ ਲੱਕੀ ਹਾਂ Hoshiar Singh 'ਚ ਕੰਮ ਕੀਤਾ।
ਹਾਂਜੀ, ਤੁਸੀਂ ਕੀ ਬਣਨਾ ਚਾਹੁੰਦੇ ਹੋ?
ਮਤਲਬ ਅੱਜ ਮੈਂ ਜੋ ਕੁਛ ਵੀ ਹਾਂ ਮੇਰੇ ਮੰਮਾ ਪਾਪਾ ਕਰਕੇ ਹੀ ਹੈ।
ਬਣਨਾ ਕੀ ਚਾਹੁੰਦੇ ਹੋ?
ਮੈਂ ਬਣਨਾ ਚਾਹੁੰਦੀ ਹਾਂ ਜੀ ਸਿੰਗਰ ਤੇ ਐਕਟਰ।
ਅੱਛਾ, ਦੋਨੇ ਭੈਣਾਂ ਹੋ, ਵਾਹ।
ਨਹੀਂ ਨਹੀਂ,
ਅੱਛਾ, ਚਲੋ ਗਾ ਕੇ ਸਰਤਾਜ ਜੀ ਦਾ ਕੋਈ ਗਾਣਾ ਸੁਣਾ ਦਿਓ।
ਮੂਵੀ 'ਚ ਗਾਣਾ ਕੀਤਾ ਸੀ।
ਸਾਡਾ ਇਕੱਠਿਆਂ ਦਾ ਗਾਣਾ ਹੈ, ਸੁਣਾਈ ਹੌਲੀ।
ਸੁਣਾਓ, ਸੁਣਾਓ, ਇਕੱਠੇ ਇਕੱਠੇ ਗਾਓ, ਇਕੱਠੇ।
ਹਰ
ਹਰ ਫਾਰਮੂਲਾ ਇੱਥੇ ਫੇਲ ਹੋਇਆ ਪਿਆ ਏ, ਸਿਸਟਮ ਹੀ ਸਾਰਾ ਫੋਰ ਸੇਲ ਹੋਇਆ ਪਿਆ ਏ।
ਫੜ ਲਓ।
ਹੁਣ ਅਸੀਂ ਸਕੂਲ ਜਿਹੜਾ ਜੇਲ ਹੋਇਆ ਪਿਆ ਏ, ਸਿਸਟਮ ਹੀ ਸਾਰਾ ਡੀਰੇਲ ਹੋਇਆ ਪਿਆ ਏ। ਹੁਣ ਥਾਂ ਥਾਂ ਤੇ ਫੇਰ ਹੋ ਧੱਕੇ ਨਾਲ ਫਸ ਗਏ। ਜ਼ਿੰਦਗੀ ਬਣਾਉਣ ਜਿੱਥੇ ਆਏ ਸੀ ਉੱਥੇ ਖੁਦ ਹੀ ਗਵਾਚ ਗਏ। ਜ਼ਿੰਦਗੀ ਬਣਾਉਣ ਜਿੱਥੇ ਆਏ ਸੀ ਉੱਥੇ ਖੁਦ ਹੀ ਗਵਾਚ ਗਏ।
ਕਿਆ ਬਾਤ, ਕਿਆ ਬਾਤ ਹੈ। ਅੱਛਾ, ਕੁਛ ਐਕਸਪੈਰੀਮੈਂਟ ਸਿੱਖਿਆ ਸਾਇੰਸ ਵਾਲਾ?
ਐਕਸਪੈਰੀਮੈਂਟ ਤੇ ਨਹੀਂ ਸਿੱਖਿਆ।
ਬਣਦੀ ਨਹੀਂ ਜੀ ਪੜ੍ਹਾਈ ਨਾਲ, ਪੜ੍ਹਾਈ ਨਾਲ ਬਹੁਤ ਘੱਟ ਬਣਦੀ ਆ ਜੀ।
ਹਾਂਜੀ, ਐਜੂਕੇਸ਼ਨ ਸਿਸਟਮ ਤੇ ਫਿਲਮ ਹੈ, ਕਹਿੰਦੇ ਪੜ੍ਹਾਈ ਨਾਲ ਨਹੀਂ ਬਣਨੀ।
ਪੜ੍ਹਾਈ ਨਾਲ ਬਣਦੀ ਨਹੀਂ।
ਅੱਛਾ, ਕੁਝ ਮੈਸੇਜ ਦੇਣਾ ਚਾਹੁੰਦੇ ਉਹਨਾਂ ਮਾਪਿਆਂ ਨੂੰ ਜੋ ਇਹ ਆਪਣੇ ਬੱਚਿਆਂ ਤੇ ਥੋੜ੍ਹਾ ਭਾਰ ਪਾਉਂਦੇ ਨੇ ਸਟੱਡੀ ਦਾ, ਕਿ ਕਿਤਾਬਾਂ ਕਾਲੀਆਂ ਜ਼ਰੂਰੀ ਆ, ਸਮਝ ਕੁਝ ਆਵੇ ਜਾਂ ਨਾ ਆਵੇ, ਕੁਝ ਕਹਿਣਾ ਚਾਹੁੰਦੇ ਹੋ?
ਸਿਮੀ ਮੈਮ ਨੇ ਫਿਲਮ 'ਚ ਕਿਹਾ ਨਾ ਕਿ ਕਿਤਾਬਾਂ ਕਾਲੀਆਂ ਕਰਨੀ ਜ਼ਰੂਰੀ ਨਹੀਂ ਹੈ, ਸਿੱਖਿਆ ਲੈਣੀ ਜ਼ਿਆਦਾ ਜ਼ਰੂਰੀ ਹੈ, ਸਮਝ ਆਉਣਾ ਜ਼ਿਆਦਾ ਜ਼ਰੂਰੀ ਹੈ।
ਤੁਹਾਡਾ ਕੀ ਕਹਿਣਾ ਹੈ?
ਕਿ ਮਤਲਬ ਆਪਾਂ ਨੂੰ ਲਕੀਰ ਦੇ ਫਕੀਰ ਨਹੀਂ ਬਣਨਾ ਚਾਹੀਦਾ ਹੈਗਾ ਆਪਾਂ ਨੂੰ ਮਤਲਬ।
ਯਾਰ, ਤੁਸੀਂ ਐਡੀ ਛੋਟੀ ਉਮਰ ਤੇ ਕਿੰਨੀਆਂ ਭਾਰੀਆਂ ਗੱਲਾਂ ਕਰਦੇ ਹੋ, ਐਡੀਆਂ ਵੱਡੀਆਂ ਵੱਡੀਆਂ ਗੱਲਾਂ, ਮੈਨੂੰ ਲੱਗਦਾ ਵੀ ਵਾਕਈ ਅਸਰ ਉਹਨਾਂ ਦਾ ਨਾ।
ਹਾਂ।
ਅੱਛਾ, ਆਪਣੀਆਂ ਲਿਖਤਾਂ ਸੁਣਾਉਂਦੇ ਹੁੰਦੇ ਸੀ ਤੁਹਾਨੂੰ?
ਸਰਤਾਜ ਸਰ, ਹਾਂ, ਉਹਨਾਂ ਦੇ ਉਹ ਸ਼ੂਟ 'ਚ ਇੰਨਾ ਬਿਜ਼ੀ ਸੀ, ਉਹਨਾਂ ਨੇ ਪੂਰਾ ਫਿਲਮ 'ਚ ਡੁੱਬ ਕੇ ਕੰਮ ਕੀਤਾ ਅਤੇ ਉਹਨਾਂ ਨੇ ਹੋਰ ਕਿਸੇ ਚੀਜ਼ ਵੱਲ ਉਦੋਂ ਅਮਲ ਨਹੀਂ ਕੀਤਾ ਅਤੇ ਆਪਣੀ ਫਿਲਮ 'ਚ ਪੂਰਾ ਮਤਲਬ ਵੜ ਕੇ ਉਹਨਾਂ ਨੇ, ਤਾਂ ਹੀ ਇੰਨਾ ਸੋਹਣਾ ਆਊਟਕਮ ਆਇਆ, ਅਸੀਂ ਦੇਖ ਰਹੇ ਹਾਂ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।